ਆਹ ਜੋ ਲਾਈਵ ਤਸਵੀਰਾਂ ਤੁਸੀਂ All Punjab News ਤੇ ਦੇਖ ਰਹੇ ਹੋ, ਇਹ ਸਭ ਅਰਜਨ ਨਗਰ ਲੁਧਿਆਣਾ ਦੀਆਂ ਹਨ, ਜਿੱਥੇ ਨਕੋਦਰ ਵਾਲੀ ਸਰਕਾਰ ਸਾਈ ਲਾਡੀ ਸ਼ਾਹ ਜੀ ਦਾ ਜਨਮਦਿਨ ਬੜੀ ਹੀ ਖੁਸ਼ੀ ਔਰ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਇਸ ਜਨਮਦਿਨ ਦੀ ਖੁਸ਼ੀ ਵਿੱਚ ਮਹਿਫਲ ਕਵਾਲ ਦਾ ਆਗਾਜ਼ ਕੀਤਾ ਗਿਆ ਤੇ ਸਾਈ ਲਾਡੀ ਸ਼ਾਹ ਜੀ ਦੇ ਨਾਮ ਦਾ ਕੇਕ ਵੀ ਕੱਟਿਆ ਗਿਆ। ਇਸ ਮੇਲੇ ਵਿੱਚ ਅਨੇਕਾਂ ਫਕਰ ਫਕੀਰਾਂ ਨੇ ਆਪਣੀ ਹਾਜ਼ਰੀ ਲਗਵਾਈ। ਉੱਥੇ ਹੀ ਉਸਤਾਦ ਰੂਪ ਕਮਲ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ, ਜਿਸ ਵਿੱਚ ਰਾਜਨ ਗੌਰਵ, ਏਵਨ ਬਿੱਲਾ ਅਤੇ ਸ਼ਿਵ ਨੇ ਹਾਜ਼ਰੀ ਆਪਣੀ ਵਿਸ਼ੇਸ਼ ਤੌਰ ਤੇ ਭਰੀ।
ਭਾਜੀ ਪਪੀਤਾ ਭਾਜੀ ਔਰ ਸਾਡੇ ਗੁਰੂ ਜੀ
ਤੁਸੀਂ ਦੇਖ ਰਹੇ ਹੋ ਲੁਧਿਆਣਾ ਤੋਂ ਤੁਸ਼ਾਰ ਕਪੂਰ ਸਮਾਈਲ ਟੰਡਨ ਦੀ ਖਾਸ ਰਿਪੋਰਟ।
ਔਰ ਅਠਾਰਾਂ ਅਕਤੂਬਰ ਨੂੰ ਮਹਿੰਦੀ ਹੈ ਜਿਹੜੇ ਕਿ ਦਾਤਾ ਜੀ ਦੀ, ਔਰ ਬਹੁਤ ਬਹੁਤ ਮਿਹਰਬਾਨੀ। ਔਰ ਠੀਕ ਬਾਰਾਂ ਵਜੇ ਜਿਹੜੇ ਕਿ ਦਾਤਾ ਜੀ ਦਾਤਾ ਲਾਡੀ ਸ਼ਾਹ ਸਰਕਾਰ ਉਹਨਾਂ ਦੇ ਜਨਮ ਦਿਨ ਦਾ ਜਿਹੜਾ ਕਿ ਕੇਕ ਕੱਟ ਦਿੱਤਾ ਜਾਣਾ ਹੈ। ਸੋ ਮੈਂ ਦਿਲ ਤੋਂ ਧੰਨਵਾਦ ਕਰਦਾ ਹਾਂ। ਔਰ ਸਾਡੇ ਵੀਰ ਸਨੀ ਫਤਿਹਗੜ੍ਹ ਤੋਂ ਜਿਹੜੇ ਕਿ ਪਾਪ ਪਾਉਣ ਦੀ ਸੇਵਾ ਕਰ ਰਹੇ ਹੈ, ਮੈਂ ਬੇਨਤੀ ਕਰੂੰਗਾ ਭਾਜੀ ਜਿਹੜਾ ਲੰਗਰ ਹੈ ਥੋੜਾ ਜਿਹਾ ਪਿਆਰ ਨਾਲ ਵਰਤਾਓ। ਔਰ ਇੱਕ ਵਾਰੀ ਤਾੜੀ ਮਾਰ ਦਿਓ ਜੀ ਸਾਰੇ ਜਣੇ ਦਰਬਾਰ ਦੇ ਨਾਂ ਤੇ। ਅਰੇ ਦਾਤਾ ਲਾਡੀ ਸ਼ਾਹ ਸਰਕਾਰ ਉਹਨਾਂ ਦਾ ਛਿਹੱਤਰਵਾਂ ਜਿਹੜਾ ਕਿ ਜਨਮ ਦਿਨ ਅਸੀਂ ਸਾਰੇ ਜਣੇ ਮਨਾ ਰਹੇ ਹਾਂ। ਬੋਲ ਸੱਚੇ ਦਰਬਾਰ ਕੀ ਜੈ ਕਰ ਮਸਤ ਬਾਬੂ ਲਾਲ ਬਾਦਸ਼ਾਹ ਜੀ ਦਾ ਜੈ ਕਰ, ਮਸਤਾ ਫਕੀਰਾਂ ਦਾ ਜੈ ਕਰ, ਭੰਡਾਰੀ ਵਾਲੀ ਸਰਕਾਰ ਦਾ ਜੈ ਕਰ, ਦਾਤਾ ਅਲੀ ਅਹਿਮਦ ਜੀ ਦਾ। ਸੋ ਬਹੁਤ ਬਹੁਤ ਮਿਹਰਬਾਨੀ। ਜੈਕਾਰਾ ਪਾਣਾ ਹਰੀ ਦਾ, ਬੋਲ ਸੱਚੇ ਦਰਬਾਰ ਕੀ। ਓਕੇ ਹੈ ਭਾਜੀ, ਓਕੇ ਹੈ। ਮੈਂ ਭਾਜੀ ਬੇਨਤੀ ਕਰੂੰ ਕਰਨ ਭਾਜੀ ਓਕੇ ਹੈ, ਬਸ ਬਾਕੀ ਓਕੇ ਹੈ। ਥੋੜਾ ਜਿਹਾ ਤਬਲਾ ਸ਼ੁਰੂ ਕਰਨਾ ਹੈ। ਮੈਂ ਰਿਕਵੈਸਟ ਕਰੂੰ ਭਾਜੀ, ਇਹ ਮੈਂ ਬੇਨਤੀ ਕਰੂੰ ਭਾਜੀ ਜਿਹੜਾ ਕੇਕ ਹੈ ਅੰਦਰ ਲੈ ਜਾਓ, ਆਰਾਮ ਦੇ ਨਾਲ ਕੱਟ ਕੇ ਕੋਲੀਆਂ ਦੇ ਵਿੱਚ ਪਾ ਕੇ ਸੰਗਤ ਨੂੰ ਦਿਓ। ਭਾਜੀ ਏਦਾਂ ਹੀ ਚੱਕ ਲਓ, ਮੈਂ ਰਿਕਵੈਸਟ ਕਰੂੰਗਾ। ਅਮਨ ਭਾਜੀ, ਪ੍ਰਵੇਸ਼ ਭਾਜੀ ਤੁਹਾਡਾ ਵੇਟ ਕਰ ਰਹੇ, ਮਾੜਾ ਜਿਹਾ ਉਹਨਾਂ ਨੂੰ ਮਿਲੋ, ਅੰਦਰ ਬੈਠੇ।
ਮੈਂ ਨੀਵਾਂ ਮੇਰਾ ਮੇਰਾ ਮੁਰਸ਼ਿਦ ਉੱਚਾ, ਅਸਾਂ ਉੱਚਿਆਂ ਦੇ ਸੰਗ ਲਾਈ, ਸਦਕੇ ਜਾਵਾਂ ਉੱਚਿਆਂ ਉੱਚਿਆਂ ਦੇ, ਤੇ ਜਿਨ੍ਹਾਂ ਨੀਵਿਆਂ ਨਾਲ ਨਿਭਾਈ। ਜੇ ਮੈਂ ਵੇਖਾਂ ਅਮਲਾਂ ਵੱਲੇ ਤੇ ਕੁਝ ਨਹੀਂ ਓ ਮੇਰੇ ਪੱਲੇ, ਜੇ ਵੇਖਾਂ ਤੇਰੀ ਰਹਿਮਤ ਵੱਲੇ ਫਿਰ ਬੱਲੇ ਹੀ ਬੱਲੇ ਬੱਲੇ। ਕਣ ਕਣ ਚ ਤੂੰ ਏ, ਸਿਤਾਰਿਆਂ ਚ ਤੂੰ ਏ, ਤੂੰ ਹੀ ਏ ਮਹੱਲਾਂ ਵਿੱਚ ਤੇ ਢਾਲੀਆਂ ਚ ਤੂੰ ਏ, ਤੂੰ ਹੀ ਅੱਲਾਹੂ। ਸਿਤਾਰਿਆਂ ਚ ਤੂੰ ਏ, ਹਰ ਥਾਂ ਤੇ ਤੈਨੂੰ ਹੀ ਮੈਂ ਹੀ ਮੈਂ ਪਾਵਾਂ ਮੇਰੇ ਮਾਲਕਾ। ਚਾਹੀਦੀਆਂ ਤੇਰੀਆਂ ਦੁਆਵਾਂ ਮੇਰੇ ਮਾਲਿਕਾ, ਕਰੀ ਮਨਜ਼ੂਰ ਮੇਰੀ।
ਬਹੁਤ ਵਧੀਆ ਮੁੰਡਾ ਹੈ।
ਕਹਿੰਦੇ ਕਿ ਕੀ ਕਾਲਾ, ਕੀ ਗੋਰਾ, ਕੀ ਲੰਮਾ, ਕੀ ਮਧਰਾ, ਕਿ ਰੱਬ ਦੀਆਂ ਦਿੱਤੀਆਂ ਦਾਤਾਂ ਸੱਜਣਾ ਕਰਨੀਆਂ ਸਿੱਖ ਲੈ ਕਦਰਾਂ। ਕਿ ਕੀੜੀ ਨਹੀਂ ਉਹ ਹਾਥੀ ਜਿੱਡੀ, ਫੇਰ ਵੀ ਉਸ ਤੇ ਭਾਰੂ, ਕਾਲੀ ਕੋਇਲ ਕੋਲੇ ਵਰਗੀ ਖਿੱਚ ਆਵਾਜ਼ ਜੋ ਮਾਰੂ। ਕਿ ਉੱਚੇ ਸਿੰਬਲ ਸੱਖਣੇ ਮੂਰੋ, ਕਿ ਨਾ ਫਲ ਆਏ ਨਾ ਫੁੱਲ, ਧਰਤੀ ਦੇ ਨਾਲ ਲੱਗਦੀਆਂ ਵੇਲਾਂ ਦੇਵੀ ਸੱਜਣਾ ਤੋਂ। ਕਿ ਸੋਚ ਸਮਝ ਕੇ ਖੋਲੀਏ ਖਾਤਾ, ਭੱਟੀ ਜ਼ਬਾਨ ਦੀ ਜਿੰਦੀ ਦਾ, ਰੰਗ ਜਾਤ ਧਰਮ ਕਦੀ ਨਹੀਂ ਨਿੰਦੀ ਦਾ। ਇੱਕ ਵਾਰੀ ਆਪਣੇ ਆਪਣੇ ਗੁਰੂ ਮੁਰਸ਼ਿਦਾਂ ਦੇ ਨਾਂ ਤੇ ਤਾੜੀ ਮਾਰ ਦਿਓ ਜੀ ਖੁੱਲ ਕੇ। ਸੋ ਬਹੁਤ ਬਹੁਤ ਮਿਹਰਬਾਨੀ, ਮੈਂ ਦਿਲ ਤੋਂ ਧੰਨਵਾਦ ਕਰਦਾ ਔਰ ਤੁਸੀਂ ਸਾਰੇ ਜਣੇ ਗੁਰੂ ਮੁਰਸ਼ਿਦਾਂ ਦੇ ਨਾਲ ਜੁੜੇ ਹੋਏ ਹੋ ਔਰ ਦਾਤਾ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀਆਂ ਭਰ ਰਹੇ ਹੋ। ਔਰ ਮੈਂ ਪਹਿਲਾਂ ਗੱਲ ਕੀਤੀ ਸੀ, ਇੱਕ ਤਾੜੀ ਹੋਣੀ ਚਾਹੀਦੀ ਹੈ ਬਾਬਾ ਸਾਹਿਬ ਦੇ ਨਾਂ ਤੇ, ਜਿਹੜੇ ਜਿਹੜੇ ਬਾਬਾ ਸਾਹਿਬ ਨਾਲ ਪਿਆਰ ਕਰਦੇ ਆ। ਕਿਉਂਕਿ ਉਸਤਾਦ ਜੀ ਕਹਿੰਦੇ ਕਿ ਐਵੇਂ ਨਹੀਂ ਸਿਫਤਾਂ ਕਰਦੇ ਜਾ ਕੇ ਕੰਮ ਸਿਫਤਾਂ ਵਾਲੇ ਕੀਤੇ ਸੀ, ਕਿ ਐਵੇਂ ਨਹੀਂ ਜੱਗ ਕਰਦਾ ਸਿਫਤਾਂ, ਕੰਮ ਸਿਫਤਾਂ ਵਾਲੇ ਕੀਤੇ ਸੀ, ਕਿ ਜਿਹੜੇ ਲਾਏ ਫੱਟ ਸੀ ਜ਼ਾਲਮਾਂ ਨੇ ਉਹ ਬਾਬਾ ਸਾਹਿਬ ਨੇ ਸੀਤੇ ਸੀ। ਕਿ ਹੋਈ ਪੈਰ ਪੈਰ ਤੇ ਨਫ਼ਰਤ ਦੇ, ਕਿ ਜਿਨ੍ਹਾਂ ਜ਼ਹਿਰ ਪਿਆਲੇ ਪੀਤੇ ਸੀ, ਕੋਈ ਹੋਰ ਹੁੰਦਾ ਤੇ ਮਰ ਜਾਂਦਾ ਜੋ ਵਕਤ ਉਹਨਾਂ ਤੇ ਬੀਤੇ ਸੀ। ਕਿ ਧੰਨ ਮਾਪੇ ਜਿਨ੍ਹਾਂ ਨੇ ਜਨਮ ਦਿੱਤਾ ਐਸੇ ਸ਼ੇਰ ਬਹਾਦਰ ਨੂੰ, ਇਹ ਭੱਟੀ ਅਸੀਂ ਦਿਲਾਂ ਚੋਂ ਘਟਣ ਨਹੀਂ ਦੇਣਾ ਬਾਬਾ ਸਾਹਿਬ ਦੇ ਆਦਰ ਨੂੰ। ਇੱਕ ਵਾਰੀ ਤਾੜੀ ਮਾਰ ਦਿਓ ਬਾਬਾ ਸਾਹਿਬ ਦੇ ਨਾਂ ਤੇ। ਸੋ ਬਹੁਤ ਬਹੁਤ ਮਿਹਰਬਾਨੀ। ਔਰ ਆਓ ਜੀ ਗੁਰੂ ਜੀ ਉਸਤਾਦ ਜਨਾਬ ਰੂਪ ਕਮਲ ਜੀ।